ਜਦੋਂ ਰਸਨਾ ਨਾਲ ਜਪਜੀ ਸਾਹਿਬ ਦਾ ਪਾਠ ਕਰਾਂਗੇ, ਸੁਖਮਨੀ ਸਾਹਿਬ ਪਾਠ ਕਰਾਂਗੇ, ਹੋਰ ਬਾਣੀਆਂ ਪੜ੍ਹਾਂਗੇ ਸਤਿਗੁਰੂ ਜੀ ਦੀਆਂ, ਤੇ ਸਮਝ ਲਓ ਗੁਰੂ ਸਾਡੇ ਨਾਲ ਹੈ। ਰਸਤੇ ਵਿੱਚ ਤੁਰੇ ਜਾਂਦੇ ਹਾਂ, ਅਸੀਂ ਕੀਰਤਨ ਸੁਣਦੇ ਹਾਂ ਜਾਂ ਬਾਣੀ ਪੜ੍ਹਦੇ ਹਾਂ ਤੇ ਗੁਰੂ ਸਾਡੇ ਨਾਲ ਵਰਤਦਾ ਹੈ। ਇਹਨੂੰ ਕਹਿੰਦੇ ਗੁਰ ਮੇਰੇ ਸੰਗ ਸਦਾ ਹੈ ਨਾਲੇ। ਔਰ ਜਿਨ੍ਹਾਂ ਨੂੰ ਯਕੀਨ ਆਇਆ ਗੁਰੂ ਮੇਰੇ ਨਾਲ ਹੈ, ਉਹ ਬਲਦੇ ਭੱਠੇ ਵਿੱਚ ਵੀ ਬੈਠ ਗਏ ਤੇ ਗੁਰੂ ਨੇ ਉਹਨਾਂ ਦੀ ਉੱਥੇ ਵੀ ਸਹਾਇਤਾ ਕੀਤੀ। ਬਾਬਾ ਬਿਧੀ ਚੰਦ ਜਦੋਂ ਪੱਟੀ ਤੋਂ ਦੁਸ਼ਾਲੇ ਲੈਣ ਵਾਸਤੇ ਗਏ ਸਨ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕਿਹਾ ਸੀ, ਬਿਧੀ ਚੰਦ ਜੀ, ਤੁਸੀਂ ਕੇਵਲ ਸੰਗਤਾਂ ਵੱਲੋਂ ਦਿੱਤੀ ਹੋਈ ਭੇਟਾ ਦੋ ਦੁਸ਼ਾਲੇ ਹੀ ਲੈ ਕੇ ਆਉਣੇ ਹਨ, ਇਹ ਤੋਂ ਇਲਾਵਾ ਕੋਈ ਚੀਜ਼ ਨਹੀਂ ਲੈ ਕੇ ਆਉਣੀ। ਲੇਕਿਨ ਜਦੋਂ ਭਾਈ ਬਿਧੀ ਬਿਧੀ ਚੰਦ ਜੀ ਉਸ ਨਵਾਬ ਦੇ ਚੌਧਰੀ ਦੇ ਮਹਿਲਾਂ ਵਿੱਚ ਵੜੇ, ਦੁਸ਼ਾਲੇ ਤਾਂ ਉਹਨਾਂ ਲੈ ਲਏ, ਨਾਲ ਸੋਨਾ ਵੀ ਇਕੱਠਾ ਕਰ ਲਿਆ। ਹੁਣ ਜਦੋਂ ਸਿਪਾਹੀਆਂ ਨੂੰ ਪਤਾ ਲੱਗਾ, ਚੌਧਰੀ ਦੀ ਫੌਜ ਨੂੰ ਪਤਾ ਲੱਗਾ, ਪਿੱਛਾ ਕੀਤਾ, ਇੱਕ ਭਠਿਆਰੇ ਦੇ ਕੋਲ ਆਏ, ਕਹਿਣ ਲੱਗੇ ਮੈਨੂੰ ਕੋਈ ਲੁਕਣ ਵਾਸਤੇ ਜਗ੍ਹਾ ਦੇ। ਉਹ ਕਹਿਣ ਲੱਗਦਾ ਤੂੰ ਗੁਰੂ ਦਾ ਸਿੱਖ ਹੈ। ਕਹਿੰਦੇ ਮੇਰਾ ਨਾਮ ਬਿਧੀ ਚੰਦ ਹੈ, ਮੈਂ ਛੇਵੇਂ ਪਾਤਸ਼ਾਹ ਦਾ ਸਿੱਖ ਹਾਂ। ਕਹਿਣ ਲੱਗੇ ਫਿਰ ਮੇਰੇ ਕੋਲ ਹੋਰ ਕੋਈ ਜਗ੍ਹਾ ਨਹੀਂ ਹੈ, ਆਹ ਭੱਠੀ ਬਲਦੀ ਪਈ ਹੈ, ਦਾਣੇ ਭੁੰਨ ਰਿਹਾ ਹਾਂ, ਇਹਦੇ ਵਿੱਚ ਹੀ ਵੜ ਕੇ ਬੈਠ ਜਾ। ਔਰ ਬਾਬਾ ਬਿਧੀ ਚੰਦ ਦੇ ਮਨ ਅੰਦਰ ਕਿੰਨਾ ਕੁ ਵੱਡਾ ਵਿਸ਼ਵਾਸ ਯਕੀਨ ਹੋਵੇਗਾ, ਉਹਨਾਂ ਨੇ ਕੋਈ ਇੱਧਰ ਉੱਧਰ ਨਹੀਂ ਦੇਖਿਆ ਕਿ ਅੱਗ ਬਲਦੀ ਮੈਂ ਸੜ ਜਾਵਾਂਗਾ, ਬਸ ਉਸ ਭੱਠੀ ਦੇ ਅੰਦਰ ਬੈਠ ਗਏ ਤੇ ਗੁਰੂ ਗੁਰੂ ਕਰਨ ਲੱਗੇ ਤੇ ਆਸੇ ਦਾ ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ। ਇੱਧਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਸ ਵੇਲੇ ਸਤਿਗੁਰ ਜੀ ਆਪਣੇ ਜਿਹੜਾ ਸਾਨੂੰ ਸਾਈਂ ਦਾਸ ਉਹਦੇ ਕੋਲ ਬਿਰਾਜਮਾਨ ਸਨ। ਜਦੋਂ ਸਤਿਗੁਰ ਜੀ ਨੇ ਦੇਖਿਆ ਸਾਡਾ ਸਿੱਖ ਭੱਟ ਬਲਦੇ ਭੱਠੇ ਵਿੱਚ ਬੈਠਾ ਹੈ, ਤੇ ਇੱਧਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਮਿਹਰ ਦੀ ਨਿਗਾਹ ਕੀਤੀ। ਔਰ ਕਈ ਇਤਿਹਾਸਕਾਰਾਂ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿਣਗੇ ਸਾਡੇ ਉੱਤੇ ਪਾਣੀ ਪਾਉਣਾ ਸ਼ੁਰੂ ਕਰੋ। ਹੁਣ ਸਿੱਖ ਬੜੇ ਹੈਰਾਨ ਹਨ, ਲੇਕਿਨ ਗੁਰੂ ਦਾ ਹੁਕਮ ਮੰਨਣਾ ਪੈਣਾ ਸੀ। ਸਿੱਖਾਂ ਨੇ ਪਾਣੀ ਪਾਉਣਾ ਸ਼ੁਰੂ ਕੀਤਾ। ਇੱਧਰ ਬਾਬਾ ਬਿਧੀ ਚੰਦ ਜੀ ਭੱਠੇ ਵਿੱਚ ਬੈਠਿਆ ਹੋਇਆਂ ਜਪਜੀ ਸਾਹਿਬ ਦਾ ਪਾਠ ਕਰਦੇ ਹਨ। ਜਦੋਂ ਫੌਜਾਂ ਨੇ ਦੇਖਿਆ ਲੱਗਦਾ ਹੈ ਉਹ ਸਿੱਖ ਨਿਕਲ ਗਿਆ, ਦੁਸ਼ਾਲੇ ਲੈ ਕੇ ਕੋਈ ਨਹੀਂ, ਵਾਪਸ ਮੁੜ ਗਏ। ਤੇ ਬਾਬਾ ਬਿਧੀ ਚੰਦ ਦੀ ਵਾਹਿਗੁਰੂ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਸਹੀ ਸਲਾਮਤ ਭੱਠੇ ਵਿੱਚੋਂ ਬਾਹਰ ਆਏ। ਦੋ ਦੁਸ਼ਾਲੇ ਉਹਨਾਂ ਦੇ ਕੋਲ ਸਨ, ਲੇਕਿਨ ਜਿਹੜਾ ਸੋਨਾ ਸੀ ਸੜ ਕੇ ਸੁਆਹ ਹੋ ਗਿਆ ਸੀ, ਕਿਉਂਕਿ ਸਤਿਗੁਰੂ ਜੀ ਨੇ ਕਿਹਾ ਸੀ ਕੇਵਲ ਭੇਟਾ ਹੀ ਲੈ ਕੇ ਆਉਣੀ ਗੁਰਸਿੱਖਾਂ ਦੀ। ਕਹਿਣ ਤੋਂ ਭਾਵ ਗੁਰੂ ਹਮੇਸ਼ਾ ਸਾਡੇ ਅੰਗ ਸੰਗ ਹੈ, ਲੇਕਿਨ ਯਕੀਨ ਤਾਂ ਕਰਨਾ ਪਵੇਗਾ, ਭਰੋਸਾ ਕਰਨਾ ਪਵੇਗਾ। ਤੇ ਸਤਿਗੁਰੂ ਨੇ ਜਿਨ੍ਹਾਂ ਨੂੰ ਗੁਰੂ ਦੀ ਮੱਤ ਰਾਹੀਂ ਪਰਮਾਤਮਾ ਦਾ ਨਾਮ ਮਿਲ ਗਿਆ।